ਤੇ ਆਹ ਸੂਟ ਮੰਮੀ ਮੈਨੂੰ ਭਾਬੀ ਨੇ ਦਿੱਤਾ ਏ। ਧੀਏ, ਤੇਰੀ ਚਾਚੀ ਨੇ ਤੇ ਤੇਰੀ ਭਾਬੀ ਨੇ ਬਹੁਤ ਖਰਚਾ ਕਰ ਦਿੱਤਾ ਆ। ਮੈਂ ਤੇ ਤੈਨੂੰ ਕਿਹਾ ਵੀ ਸੀਗਾ, ਆਪਣੇ ਦੋਨਾਂ ਭਰਾਵਾਂ ਵਾਸਤੇ ਨਾ ਇੱਕ ਇੱਕ ਪੈਂਟ ਸ਼ਰਟ ਤੇ ਨਾਲ ਪੱਗ ਲੈ ਜਾ, ਪਰ ਤੂੰ ਮੇਰੀ ਇੱਕ ਨਹੀਂ ਮੰਨੀ। ਹਾਂਜੀ ਮੰਮੀ ਜੀ, ਮੈਂ ਤਾਂ ਸੋਚਿਆ ਸੀ ਕਿ ਭਰਾ ਤੇ ਤੇ ਭਾਬੀ ਤੇ ਬੋਝ ਨਹੀਂ ਪਾਉਣਾ, ਇਸੇ ਕਰਕੇ ਮੈਂ ਭਰਾਵਾਂ ਵਾਸਤੇ ਚਾਂਦੀ ਦੀਆਂ ਰੱਖੜੀਆਂ ਤੇ ਇੱਕ ਇੱਕ ਦੋਨਾਂ ਵਾਸਤੇ ਪਰਫਿਊਮ ਲੈ ਗਈ ਸੀ ਤੇ ਭਾਬੀ ਆਪਣੀ ਵਾਸਤੇ ਈਅਰਿੰਗਸ ਲੈ ਗਈ ਸੀ। ਪਰ ਭਾਬੀ ਨੇ ਨਾ ਮੈਨੂੰ ਜ਼ਬਰਦਸਤੀ ਸੂਟ ਫੜਾ ਦਿੱਤਾ। ਮੈਂ ਬਹੁਤ ਮਨਾ ਕੀਤਾ, ਭਾਬੀ ਜੀ ਰਹਿਣ ਦੋ, ਰਹਿਣ ਦੋ, ਪਰ ਮੇਰੀ ਭਾਬੀ ਨੇ ਇੱਕ ਨਹੀਂ ਸੁਣੀ। ਸੂਟ ਵੀ ਦੇਖੋ ਕਿੰਨਾ ਮਹਿੰਗਾ ਦੇ ਦਿੱਤਾ ਉਹਨਾਂ ਨੇ। ਚੱਲ ਕੋਈ ਨਾ ਧੀਏ, ਉਹਨਾਂ ਨੇ ਆਪਣੇ ਤਰੀਕੇ ਨਾਲ ਕਰ ਦਿੱਤਾ ਤੇ ਤੂੰ ਆਪਣੇ ਤਰੀਕੇ ਨਾਲ ਕਰ ਰਹੀ ਆ। ਏਦਾਂ ਕਰੀਂ, ਆਹ ਵਾਲਾ ਸੂਟ ਨਾ ਹੁਣ ਤੂੰ ਆਪਣੇ ਬਰਥਡੇ ਤੱਕ ਸਵਾ ਲਈਂ, ਆਪਣੇ ਬਰਥਡੇ ਤੇ ਤੂੰ ਨਾ ਇਹੀ ਸੂਟ ਪਾਵੀਂ। ਹਾਂਜੀ ਮੰਮੀ ਜੀ, ਠੀਕ ਆ, ਇਹ ਵਾਲਾ ਸੂਟ ਨਾ ਮੈਂ ਆਪਣੇ ਬਰਥਡੇ ਤੱਕ ਸਵਾ ਲੂੰਗੀ। ਨਾਲੇ ਮੰਮੀ ਜੀ, ਦੀਦੀ ਦਾ ਕੋਈ ਫੋਨ ਫੋਨ ਆਇਆ ਕਿ ਨਹੀਂ ਆਇਆ? ਕਿੱਥੇ ਪਹੁੰਚੇ ਨੇ? ਮੈਂ ਨਾ ਅੱਧਾ ਘੰਟਾ ਪਹਿਲੇ ਫੋਨ ਕੀਤਾ ਸੀਗਾ ਤੇ ਕਹਿੰਦੀ ਸੀ ਹਲੇ 1-1.5 ਘੰਟਾ ਹੋਰ ਲੱਗ ਜਾਣਾ ਏ। ਹਾਂਜੀ ਮੰਮੀ ਜੀ, ਇਹ ਤਾਂ ਹੈ ਆ, ਤਿਉਹਾਰ ਕਰਕੇ ਨਾ ਬਾਜ਼ਾਰਾਂ ਦੇ ਵਿੱਚ ਬਹੁਤ ਜ਼ਿਆਦਾ ਭੀੜ ਆ। ਮੈਨੂੰ ਵੀ ਜਿੱਥੇ ਅੱਧਾ ਘੰਟਾ ਲੱਗਦਾ ਨਾ, ਉੱਥੇ 1.5 ਘੰਟਾ ਲੱਗ ਗਿਆ ਪਹੁੰਚਣ ਨੂੰ। ਚੱਲ ਧੀਏ, ਤੂੰ ਏਦਾਂ ਕਰ, ਆਹ ਸਾਰਾ ਸਮਾਨ ਇੱਥੋਂ ਚੁੱਕ ਲਾ ਤੇ ਸਾਂਭ ਲਾ ਤੇ ਨਾਲੇ ਨਾ ਚਾਹ ਬਣਾ ਲਿਆ। ਠੀਕ ਆ ਮੰਮੀ ਜੀ। ਬੜੀ ਦੇਰ ਲੱਗ ਗਈ ਧੀਏ ਤੈਨੂੰ ਆਉਣ 'ਚ। ਕੀ ਕਰਦੀ ਮੰਮੀ ਜੀ, ਗੱਡੀ ਤੇ ਅੱਗੇ ਖਿਸਕਣ ਦਾ ਨਾਮ ਹੀ ਨਹੀਂ ਲੈ ਰਹੀ ਸੀ। ਇੰਨਾ ਜਾਮ ਹੋਇਆ ਪਿਆ ਸੀ, ਰੇਂਗ ਰੇਂਗ ਕੇ ਗੱਡੀ ਤੁਰਦੀ ਪਈ ਸੀ। ਉੱਤੋਂ ਗੱਡੀਆਂ ਦੀ ਪੀ ਪੀ ਪੈ ਪੈ ਪੋਂ ਪੋਂ ਨੇ ਤਾਂ ਮੇਰਾ ਸਿਰ ਦੁਖਣਾ ਲਾ ਦਿੱਤਾ ਮੰਮੀ ਜੀ। ਜਿੱਥੇ ਪੈਟਰੋਲ ਸਟੇਸ਼ਨ ਤੇ ਵੀ ਰੁਕੇ ਸੀ ਨਾ ਅਸੀਂ, ਉੱਥੇ ਵੀ ਗੱਡੀ ਤੇ ਗੱਡੀ ਚੜ੍ਹੀ ਪਈ ਸੀ, ਦਲੀ ਤੇ ਮਲੀ ਹੋਈ ਪਈ ਸੀ ਮੰਮੀ ਜੀ। ਉੱਤੋਂ ਮੰਮੀ ਜੀ ਗਰਮੀ ਇੰਨੀ, ਹਵਾ ਦੇ ਥੱਪੜ ਠਾ ਠਾ ਮੂੰਹ ਤੇ ਵੱਜਦੇ ਲੱਗਦੇ ਸੀਗੇ। ਆ ਗਏ ਦੀਦੀ ਤੁਸੀਂ? ਹਾਂ ਕੁਦਰਤ, ਆ ਗਈ ਆਂ। ਪੁੱਛ ਨਾ ਕੁਛ ਤੂੰ। ਹੋਰ ਧੀਏ, ਕੀ ਕੀ ਲੈ ਆਈ ਆ? ਆਪਣੇ ਭਰਾ ਦੀ ਜ਼ਿਆਦਾ ਜੇਬ ਤਾਂ ਨਹੀਂ ਖਾਲੀ ਕਰਾ ਦਿੱਤੀ? ਭਰਾ ਦੀ ਜੇਬ ਦਾ ਤੇ ਪਤਾ ਨਹੀਂ ਮੰਮੀ ਮੈਨੂੰ, ਪਰ ਇਸ ਵਾਰ ਨਾ ਮੇਰਾ ਬੜਾ ਨੁਕਸਾਨ ਹੋ ਗਿਆ ਏ। ਹਾਏ ਹਾਏ, ਕੀ ਹੋਇਆ ਧੀਏ? ਕੋਈ ਪੈਸੇ ਪੂਸੇ ਤਾਂ ਨਹੀਂ ਚੋਰੀ ਹੋ ਗਏ? ਨਹੀਂ ਨਹੀਂ ਮੰਮੀ, ਪੈਸੇ ਪੂਸੇ ਨਹੀਂ ਹੋਏ ਚੋਰੀ। ਫੇਰ ਕਾਹਦਾ ਨੁਕਸਾਨ ਹੋ ਗਿਆ ਦੀਦੀ?
ਬਸ ਤੈਨੂੰ ਪਤਾ ਹੀ ਆ ਕੁਦਰਤ, ਇਸ ਵਾਰ ਮੈਂ ਭਰਾ ਭਾਬੀ ਵਾਸਤੇ ਕਿੰਨਾ ਮਹਿੰਗਾ ਸਮਾਨ ਲੈ ਕੇ ਗਈ ਸੀ। ਆਪਣੇ ਭਤੀਜੇ ਵਾਸਤੇ ਵਧੀਆ ਵਾਲਾ ਸੂਟ, ਭਾਬੀ ਵਾਸਤੇ ਡਿਨਰ ਸੈੱਟ ਤੇ ਭਰਾ ਵਾਸਤੇ ਮੈਂ ਘੜੀ ਲੈ ਕੇ ਗਈ ਸੀ। ਤੇ ਉੱਤੋਂ ਆ ਜਿਹੜਾ ਫਰੂਟ ਆ, ਉਹ ਵੀ ਮੈਂ ਵਧੀਆ ਵਾਲਾ ਲੈ ਕੇ ਗਈ ਸੀ ਤੇ ਨਾਲ ਮਠਿਆਈਆਂ ਵੀ। ਤੇ ਦਿੱਤਾ ਕੀ ਮੈਨੂੰ? ਸਿਰਫ 1500 ਰੁਪਇਆ। ਓਨੇ ਦਾ ਤੇ ਮੇਰਾ ਭਤੀਜੇ ਦਾ ਮੈਂ ਸੂਟ ਹੀ ਲੈ ਕੇ ਗਈ ਸੀ। ਤੇ ਤੁਰਦਿਆਂ ਤੁਰਦਿਆਂ ਭਾਬੀ ਨੇ ਨਾ ਮੈਨੂੰ ਇੱਕ ਸੂਟ ਹੱਥ 'ਚ ਫੜਾਤਾ, ਉਹ ਵੀ ਨਿਕੰਮਾ, ਕਿਸੇ ਕੰਮ ਦਾ ਸੂਟ ਨਹੀਂ। ਘੱਟੋ ਘੱਟ ਭਾਬੀ ਤਾਂ ਸੋਚ ਲੈਂਦੀ ਕਿ ਮੇਰੀ ਨਨਾਣ ਇੰਨਾ ਕੁਝ ਲੈ ਕੇ ਆਈ ਹੈ ਤੇ ਮੈਂ ਉਹਦਾ ਹੀ ਮੁੱਲ ਮੋੜ ਦੇਵਾਂ। ਨਾ ਮੈਨੂੰ ਇੱਕ ਗੱਲ ਦੱਸ, ਤੂੰ ਆਪਣੇ ਭਰਾ ਭਰਜਾਈ ਦੇ ਘਰ ਤਿਉਹਾਰ ਮਨਾਉਣ ਗਈ ਸੀ ਕਿ ਆ ਚੀਜ਼ਾਂ ਵੇਚਣ ਗਈ ਸੀ? ਧੀਏ, ਤੂੰ ਨਾ ਕਿਸਮਤ ਵਾਲੀ ਆ ਜੋ ਤੇਰੇ ਭਰਾ ਭਰਜਾਈ ਹੈਗੇ ਨੇ। ਉਹਨਾਂ ਬਾਰੇ ਸੋਚ ਕੇ ਵੇਖ, ਜਿਨ੍ਹਾਂ ਕੁੜੀਆਂ ਦੇ ਭਰਾ ਨਹੀਂ ਹੁੰਦੇ, ਉਹ ਦੁਕਾਨਾਂ ਤੇ ਜਾਂਦੀਆਂ ਹੋਣਗੀਆਂ ਤੇ ਰੱਖੜੀ ਵੇਖ ਕੇ ਸੋਚਦੀਆਂ ਹੋਣਗੀਆਂ, ਕਾਸ਼ ਮੇਰਾ ਵੀ ਭਰਾ ਹੁੰਦਾ ਤੇ ਮੈਂ ਵੀ ਉਹਦੀ ਗੁੱਟ ਤੇ ਰੱਖੜੀ ਬੰਨ੍ਹਦੀ। ਵੀਰ ਤੇ ਭੈਣ ਦੇ ਪਿਆਰ ਦਾ ਤਿਉਹਾਰ ਹੁੰਦਾ ਏ। ਧੀਏ, ਤੂੰ ਤੇ ਇਸ ਰੱਖੜੀ ਦੇ ਤਿਉਹਾਰ ਦਾ ਨਾ ਅਸਲੀ ਮਤਲਬ ਹੀ ਨਹੀਂ ਸਮਝ ਸਕੀ। ਮੰਨਿਆ ਭੈਣ ਤੇ ਭਰਾ ਦੇ ਵਿੱਚ ਖੱਟੀ ਮਿੱਠੀ ਨੋਕ ਝੋਕ ਜਿਹੜੀ ਆ ਉਹ ਹੋਣੀ ਚਾਹੀਦੀ ਆ, ਪਰ ਹਮੇਸ਼ਾ ਤਿਉਹਾਰ ਨੂੰ ਨਾ ਤਿਉਹਾਰ ਵਾਂਗ ਹੀ ਮਨਾਉਣਾ ਚਾਹੀਦਾ ਏ, ਨਾ ਕਿ ਵਪਾਰ ਵਾਂਗ। ਹਾਂਜੀ ਦੀਦੀ, ਮੰਮੀ ਬਿਲਕੁਲ ਸਹੀ ਕਹਿ ਰਹੇ ਨੇ। ਸ਼ੁਕਰ ਕਰੋ ਕਿ ਸਾਡੇ ਭਰਾ ਤੇ ਭਾਬੀ ਸਾਨੂੰ ਯਾਦ ਕਰ ਲੈਂਦੇ ਨੇ, ਸਾਨੂੰ ਆਪਣੇ ਘਰ ਬੁਲਾ ਲੈਂਦੇ ਨੇ ਤੇ ਦਿਨ ਤਿਉਹਾਰ ਤੇ ਸਾਡੇ ਨਾਲ ਮਿਲਦੇ ਵਰਤਦੇ ਨੇ। ਦੀਦੀ, ਉਹਨਾਂ ਬਾਰੇ ਸੋਚੋ ਜਿਨ੍ਹਾਂ ਦੇ ਭਰਾ ਭਾਬੀ ਹੁੰਦਿਆਂ ਸੁੰਦਿਆਂ ਵੀ ਉਹਨਾਂ ਨੂੰ ਪੁੱਛਦੇ ਨਹੀਂ ਨੇ। ਮੈਨੂੰ ਤਾਂ ਨਾ ਸੋਚ ਕੇ ਹੀ ਰੋਣਾ ਆ ਜਾਂਦਾ ਹੈ ਦੀਦੀ। ਨਾਲੇ ਇੱਕ ਗੱਲ ਹੋਰ ਦੀਦੀ, ਤੁਹਾਨੂੰ ਤੁਹਾਡੇ ਭਰਾ ਨੇ ਜਾਂ ਭਾਬੀ ਨੇ ਕਿਹਾ ਸੀ ਕਿ ਤੁਸੀਂ ਇਹ ਸਭ ਉਹਨਾਂ ਵਾਸਤੇ ਲੈ ਕੇ ਆਇਓ? ਤੁਸੀਂ ਆਪਣੀ ਮਰਜ਼ੀ ਨਾਲ ਹੀ ਲੈ ਕੇ ਗਏ ਸੀ ਨਾ, ਤੇ ਫੇਰ ਇਸ 'ਚ ਨੁਕਸਾਨ ਕਾਹਦਾ ਹੋਇਆ? ਜੇ ਤੁਸੀਂ ਆਪਣੀ ਮਰਜ਼ੀ ਨਾਲ ਲੈ ਕੇ ਗਈਆਂ ਚੀਜ਼ਾਂ ਨੂੰ ਵੀ ਨੁਕਸਾਨ ਕਹੋਗੇ ਨਾ, ਫਿਰ ਤਾਂ ਗਲਤ ਗੱਲ ਆ। ਤੂੰ ਸਹੀ ਕਹਿ ਰਹੀ ਹੈ ਕੁਦਰਤ, ਘੱਟੋ ਘੱਟ ਸਾਡੇ ਭਰਾ ਭਾਬੀ ਸਾਨੂੰ ਪੁੱਛਦੇ ਤੇ ਹੈਗੇ ਨੇ। ਤੇ ਮੰਮੀ ਵੀ ਬਿਲਕੁਲ ਸਹੀ ਕਹਿ ਰਹੇ ਨੇ, ਅੱਜ ਕੱਲ੍ਹ ਤੇ ਨਾ ਰਿਸ਼ਤਿਆਂ ਦੇ ਵਿੱਚ ਪਿਆਰ ਘੱਟ ਤੇ ਵਪਾਰ ਜ਼ਿਆਦਾ ਹੋ ਗਿਆ ਹੈ। ਤੇ ਅੱਜ ਤੋਂ ਬਾਅਦ ਨਾ ਮੈਂ ਆਪਣੇ ਭਰਾ ਭਰਜਾਈ ਬਾਰੇ ਨਾ ਕਦੀ ਵੀ ਕੁਝ ਗਲਤ ਨਹੀਂ ਸੋਚੂੰਗੀ।